ਇੰਸਪੈਕਟਰ ਸੌਰਵ ਛੱਬਰਵਾਲ, ਮੁੱਖ ਅਫਸਰ ਥਾਣਾ ਮੂਨਕ ਨੇ ਦੱਸਿਆ ਕਿ ਸਰਤਾਜ ਸਿੰਘ ਚਹਿਲ ਐਸਐਸਪੀ ਸੰਗਰੂਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤਹਿਤ ਪਰਮਿੰਦਰ ਸਿੰਘ ਡੀਐਸਪੀ ਡਿਵੀਜ਼ਨ ਮੂਨਕ ਦੀ ਯੋਗ ਅਗਵਾਈ ਹੇਠ ਥਾਣਾ ਮੂਨਕ ਵੱਲੋਂ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰਦੇ ਹੋਏ ਕੁੱਲ ਅੱਠ ਮੋਟਰਸਾਈਕਲ ਬਰਾਮਦ ਕਰਵਾ ਕੇ ਸੰਗਰੂਰ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਸਾਡੇ ਮੂਨਕ ਥਾਣੇ ਦੇ ਐਸਐਚਓ ਸਾਹਿਬ ਅਹ, ਸੌਰਵ ਸੱਭਰਵਾਲ ਤੇ ਸਬ ਇੰਸਪੈਕਟਰ ਨੇ ਸ਼ਗਨਪ੍ਰੀਤ ਤੇ ਐਸਆਈ ਤਰਸੇਮ ਸਿੰਘ ਦੀ ਜਿਹੜੀ ਪਾਰਟੀ ਹੈਗੀ ਹੈ, ਇਹਨਾਂ ਨੇ ਚਾਰ ਦੋਸ਼ੀ ਜਿਹੜੇ ਹੈਪੀ ਸਿੰਘ ਪੁੱਤਰ ਸ਼ੀਸ਼ਪਾਲ ਤੇ ਵੀਰੂ ਸਿੰਘ ਉਰਫ ਹਰਮਨ ਪੁੱਤਰ ਰਾਮ ਸਰੂਪ, ਇਹ ਦੋਵੇਂ ਡੂਡੀਆਂ ਦੇ ਰਹਿਣ ਵਾਲੇ ਆ, ਤੇ ਮਨਿੰਦਰ ਸਿੰਘ ਮਨੀ ਪੁੱਤਰ ਸੁਖਦੇਵ ਸਿੰਘ, ਇਹ ਰਾਮਨਗਰ ਸਿਵਿਆਂ ਵਾਲੀ ਦਾ ਹੈਗਾ ਸੰਗਰੂਰ ਦਾ, ਤੇ ਅਰੁਣ ਕੁਮਾਰ ਅਨੂ ਅੰਬੇਦਕਰ ਨਗਰ ਦਾ ਹੈਗਾ ਸੰਗਰੂਰ ਦਾ। ਤੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਅੱਠ ਮੋਟਰਸਾਈਕਲ ਬਰਾਮਦ ਕੀਤੇ ਆ, ਜਿਨ੍ਹਾਂ 'ਚ ਜ਼ਿਆਦਾ ਹੀਰੋ ਹਾਂਡਾ ਸਪਲੈਂਡਰ ਮੋਟਰਸਾਈਕਲ ਨੇ, ਪਲਸਰ ਮੋਟਰਸਾਈਕਲ ਆ ਤੇ ਕਾਵਾਸਾਕੀ। ਇਹ ਸਾਰੇ ਇਹਨਾਂ ਨੇ ਜਿਹੜੇ ਹੈਗੇ ਆ ਸੰਗਰੂਰ, ਲਹਿਰਾ, ਖਨੌਰੀ ਇਹ ਏਰੀਏ 'ਚੋਂ ਚੋਰੀ ਕੀਤੇ ਹੋਏ ਨੇ ਤੇ ਹੋਰ ਵੀ ਇਹਨਾਂ ਤੋਂ ਬਰਾਮਦਗੀ ਹੋਣ ਦੀ ਉਮੀਦ ਹੈ। ਅਸੀਂ ਇਹਨਾਂ ਦਾ ਹੋਰ ਰਿਮਾਂਡ ਲੈ ਰਹੇ ਹਾਂ।